ਸਾਧ ਸੰਗਤ ਜੀ, ਇੱਧਰ ਜਦੋਂ ਪੈਂਦੇ ਖਾਂ ਨੇ ਉਸਮਾਨ ਖਾਂ ਨੂੰ ਆਖਿਆ, ਪੁੱਤਰਾ, ਆਪਾਂ ਬਾਜ ਦੇ ਦਈਏ ਤੇ ਆਪਣਾ ਝਗੜਾ ਮੁੱਕ ਸਕਦਾ, ਗੁਰੂ ਬੜਾ ਬੇਅੰਤ ਆ, ਇਹ ਗੁਰੂ ਸਾਨੂੰ ਮਾਫ ਕਰ ਦੇਵੇਗਾ। ਤੇ ਉਹਨੇ ਉਸਮਾਨ ਖਾਨ ਨੇ ਪਤਾ ਕੀ ਆਖਿਆ? ਉਹਨੇ ਆਪਣੀ ਮੁੱਛ ਨੂੰ ਚੜ੍ਹਾਇਆ ਵੱਟ, ਮੁੱਛ ਨੂੰ ਵੱਟ ਦੇ ਕੇ ਆਖਿਆ, ਤੇਰੀ ਕੜਾਹ ਖਾ ਖਾ ਕੇ ਮੱਤ ਮਾਰੀ ਗਈ ਗੁਰੂ ਘਰ ਤੋਂ, ਤੇਰੀ ਗੁਰੂ ਘਰ ਦੀਆਂ ਦਾਲਾਂ ਪੀ ਪੀ ਕੇ ਸਮਝ ਤੇਰੀ ਖਤਮ ਹੋ ਗਈ ਆ। ਤੂੰ ਉਹਨਾਂ ਸਾਧਾਂ ਤੋਂ ਡਰਦਾ ਹੈ, ਤੂੰ ਉਸ ਗੁਰੂ ਤੋਂ ਡਰਦਾ ਹੈ, ਇਹ ਬਾਜ ਅਸੀਂ ਕਦੀ ਨਹੀਂ ਦਿਆਂਗੇ। ਜਾ ਆਪਣੇ ਗੁਰੂ ਨੂੰ ਆਖ, ਜਿੱਥੇ ਮਰਜ਼ੀ ਵੇਖ ਲੈ, ਮੈਂ ਜ਼ਿਆਦਾ ਪ੍ਰਚਾਰ ਨਹੀਂ ਕਰਨਾ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਵਾਸਤੇ ਕੁਝ ਉਹ ਲਫ਼ਜ਼ ਬੋਲਦਾ ਹੈ, ਉਹ ਲਫ਼ਜ਼ ਫਿਰ ਬਾਬਾ ਬਿਧੀ ਚੰਦ ਨੇ ਸੁਣਨੇ ਨੇ, ਉਹ ਲਫ਼ਜ਼ ਭਾਈ ਜੇਠੇ ਨੇ ਸੁਣਨੇ ਨੇ, ਤੇ ਫਿਰ ਇਹਨਾਂ ਦਾ ਕਚੂੰਬਰ ਵੀ ਕੱਢਣਾ ਵਾ, ਪਰ ਮੇਰੇ ਕੋਲ ਸਮਾਂ। ਆਓ ਤੱਕੀਏ ਪਿਆਰ ਨਾਲ ਉਸਮਾਨ ਖਾਂ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਤੇ ਆਪਣੇ ਸਹੁਰੇ ਸਾਹਿਬ ਵਾਸਤੇ ਕੁਝ ਮਾੜੀਆਂ ਗੱਲਾਂ ਇਹ ਕਿਉਂ ਬੋਲਦਾ, ਸੁਣੀਏ ਜਰਾ।
ਗੁੱਸੇ ਵਿੱਚ ਉਸਮਾਨ ਖਾਂ ਬੋਲਦਾ, ਮੁਖੋਂ ਕਰਦਾ ਕੀ ਗੁਫ਼ਤਾਰ, ਮੈਂ ਨਹੀਂ ਬਾਜ ਗੁਰਾਂ ਦਾ ਦੇਵਣਾ।
ਓ ਮੈਂ ਨਹੀਂ ਬਾਜ ਗੁਰਾਂ ਦਾ ਦੇਵਣਾ, ਭਾਵੇਂ ਚੜ੍ਹ ਆਵੇ ਸਰਕਾਰ, ਬਾਜੀ ਸਿਰਾਂ ਧੜਾਂ ਦੀ ਲਾ ਦਿਆਂ।
ਗੁੱਸੇ ਵਿੱਚ ਉਸਮਾਨ ਖਾਂ ਬੋਲਦਾ, ਮੁਖੋਂ ਕਰਦਾ ਕੀ ਗੁਫ਼ਤਾਰ, ਮੈਂ ਨਹੀਂ ਬਾਜ ਗੁਰਾਂ ਦਾ ਦੇਵਣਾ।
ਓ ਨਹੀਂ ਬਾਜ ਗੁਰਾਂ ਦਾ ਦੇਵਣਾ, ਭਾਵੇਂ ਚੜ੍ਹ ਆਵੇ ਸਰਕਾਰ, ਬਾਜੀ ਸਿਰਾਂ ਧੜਾਂ ਦੀ ਲਾ ਦਿਆਂ।
ਬਾਜੀ ਸਿਰਾਂ ਧੜਾਂ ਦੀ ਲਾ ਦਿਆਂ, ਭਾਵੇਂ ਜਿੱਤਾਂ ਤੇ ਜਾਵਾਂ ਹਾਰ, ਮਰਦ ਗਾਜ਼ੀ ਈਨ ਨਹੀਂ ਮੰਨਦੇ।
ਓ ਗਾਜ਼ੀ ਈਨ ਨਹੀਂ ਮੰਨਦੇ, ਭਾਵੇਂ ਸਿਰ ਤੇ ਚੱਲੇ ਤਲਵਾਰ। ਗਾਜ਼ੀ ਈਨ ਨਹੀਂ ਮੰਨਦੇ, ਭਾਵੇਂ ਸਿਰ ਤੇ ਚੱਲੇ ਤਲਵਾਰ, ਵਿੱਚ ਪੱਥਰਾਂ ਦੇ ਰੋਟੀ ਦੇਵਦਾ।
ਵਿੱਚ ਪੱਥਰਾਂ ਦੇ ਰੋਟੀ ਜੇਵਦਾ, ਜਿਹਦੇ ਹੱਥ ਵਿੱਚ ਰੁਜ਼ਗਾਰ, ਤੂੰ ਵੱਟਾ ਲਾਇਆ ਇਸਲਾਮ ਨੂੰ।
ਓ ਵੱਟਾ ਲਾਇਆ ਇਸਲਾਮ ਨੂੰ, ਬਣ ਬੈਠਾ ਕੜਾਹ ਦਾ ਯਾਰ, ਨਹੀਂ ਭੁੱਲੀਆਂ ਲੰਗਰ ਦੀਆਂ ਰੋਟੀਆਂ।
ਨਹੀਂ ਭੁੱਲੀਆਂ ਲੰਗਰ ਦੀਆਂ ਰੋਟੀਆਂ, ਨਹੀਂ ਭੁੱਲੀਆਂ ਲੰਗਰ ਦੀਆਂ ਰੋਟੀਆਂ, ਨਹੀਂ ਭੁੱਲਿਆ ਗੁਰੂ ਦਰਬਾਰ, ਪਾਲੇ ਨਾਲ ਯਾਰਾਨੇ ਕਾਫਰਾਂ।
ਪਾਲੇ ਨਾਲ ਯਾਰਾਨੇ ਕਾਫਰਾਂ, ਛੱਡ ਵੱਡਿਆਂ ਦੀ ਬੈਠਾ ਕਾਰ, ਸਾਨੂੰ ਬੁਰਿਆਂ ਕਹੇ ਬਰਾਦਰੀ।
ਸਾਨੂੰ ਬੁਰਿਆਂ ਕਹੇ ਬਰਾਦਰੀ, ਭਾਈਚਾਰਾ ਰਿਹਾ ਦਰਕਾਰ, ਪਹਿਲੀ ਉਮਰ ਗਵਾ ਲਈ ਗਾਫਲਾ।
ਓਏ ਉਮਰ ਗਵਾ ਲਈ ਗਾਫਲਾ, ਲੈ ਘੋੜਿਆਂ ਨਾਲ ਸਵਾਰ।
ਉਬਰ ਗਵਾਲੀ ਕਾਫਲਾ ਲੈ ਧੌਲਿਆਂ ਨਾਲ ਸਵਾਰ, ਮੇਰੇ ਕੋਲ ਨਿਮਰਤਾ ਬਹੁਤੀਆਂ।
ਮੇਰੇ ਕੋਲ ਨਿਮਰਤਾ ਬਹੁਤੀਆਂ, ਮੇਰਾ ਅਣਖੀ ਬੜਾ ਪਰਿਵਾਰ। ਚੁਣ ਮਾਰਾਂ ਉਹਦੇ ਸੂਰਮੇ,
ਚੁਣ ਮਾਰਾਂ ਉਹਦੇ ਸੂਰਮੇ, ਲਾਵਾਂ ਘੋੜਿਆਂ ਤੋਂ ਅਸਵਾਰ। ਕਿਉਂ ਬੈਠਾ ਢਾਹ ਕੇ ਢੇਰੀਆਂ,
ਉਹ ਬੈਠਾ ਢਾਹ ਕੇ ਢੇਰੀਆਂ, ਜਾ ਕੇ ਗੁਰਾਂ ਨੂੰ ਦੇ ਲਲਕਾਰ। ਭੈੜਿਆਂ ਦੇ ਜਵਾਬ ਨੂੰ ਮੋੜ ਕੇ,
ਉਹਦੇ ਜਵਾਬ ਨੂੰ ਮੋੜ ਕੇ, ਅੱਗੋਂ ਇੱਕ ਦੀਆਂ ਕਹਿ ਦੇ ਚਾਰ। ਦੇ ਜਵਾਬ ਨੂੰ ਮੋੜ ਕੇ ਅੱਗੋਂ ਇੱਕ ਦੀਆਂ ਕਹਿ ਦੇ ਚਾਰ। ਤੇਰਾ ਕਦਰ ਗੁਰੂ ਕੀ ਜਾਣਿਆ,
ਉਹ ਤੇਰਾ ਕਦਰ ਗੁਰੂ ਕੀ ਜਾਣਿਆ, ਉਹਨੂੰ ਨਹੀਂ ਮੀਆਂ ਜੀ ਸਾਰ। ਤਿੰਨੇ ਜੰਗ ਜਿਤਾਏ ਉਸ ਨੂੰ,
ਉਹ ਤਿੰਨੇ ਜੰਗ ਜਿਤਾਏ ਉਸ ਨੂੰ, ਵੈਰੀ ਲਾ ਕੇ ਸੁੱਟੇ ਸਤਾਰ। ਉਹਦੀਆਂ ਫੌਜਾਂ ਬਹੁਤ ਮਰੇੜੀਆਂ,
ਫੌਜਾਂ ਬਹੁਤ ਮਰੇੜੀਆਂ, ਫੜਾਂ ਐਵੇਂ ਆਈ ਮਾਰ। ਜਿਹੜੇ ਗੱਜ ਕਦੇ ਨਾ ਵਸਦੇ,
ਉਹ ਗੱਜ ਦੇ ਕਦੇ ਨਹੀਂ ਵਸਦੇ, ਕਰੀ ਮੋਹਨ ਸਿੰਘਾਂ ਇਤਬਾਰ।
ਸਭ ਸੰਗਤ ਕਹਿ ਦੋ ਵਾਹਿਗੁਰੂ।